ਕਿੱਥੋਂ ਖਰਚਾ ਲਿਆਵਾਂਗੇ?
ਬਿਲਕੁਲ ਜੀ।
ਆਪਾਂ ਨੂੰ ਤਾਂ ਉਮੀਦਾਂ ਹੈਗੀਆਂ ਫੈਕਟਰੀ ਵਾਲੇ ਮਾਲਕ ਤੇ, ਜਿੱਥੇ ਆਪਾਂ ਕੰਮ ਕਰਦੇ ਆਪਾਂ ਨੂੰ ਉਹਨਾਂ ਤੇ ਉਮੀਦਾਂ ਨੇ।
ਹੂੰ। ਬਿਲਕੁਲ।
ਹੁਣ ਆਪਾਂ ਨਹੀਂ ਉਹ ਤਨਖਾਹ ਭਰਦੇ ਤੋਂ ਇੱਕ ਤਾਂ ਕਿ ਮੇਰਾ ਬ੍ਰਦਰ ਆਇਆ ਸੀਗਾ ਅਮਨ, ਤੇ ਉਹਨੇ ਮੈਨੂੰ ਆਈਡੀਆ ਦਿੱਤਾ ਕਿ ਆਪਾਂ ਫੂਡ ਕਾਰਟ ਸ਼ੁਰੂ ਕਰਦੇ ਹਾਂ।
ਹੂੰ ਹੂੰ। ਤੁਸੀਂ ਖੁਸ਼ਬੂ ਦੇਖ ਸਕਦੇ ਹੋ ਵੀ ਦੇਸੀ ਘਿਓ ਦਾ ਤੜਕਾ ਲੱਗਿਆ, ਫਰੈਸ਼ ਕਰੀਮ ਹੈ, ਉੱਤੋਂ ਲਿਕੁਇਡ ਚੀਜ਼ ਵੀ ਬਾਈ ਨੇ ਨਾਲ ਪਾਇਆ ਤੇ ਬਹੁਤ ਵੱਖਰੇ ਸਵਾਦ ਦੀ ਮਤਲਬ ਕਰੀਮ ਹੈ।
ਇਹਦਾ ਪ੍ਰਾਈਸ ਇੱਕ ਸੌ ਵੀਹ ਹੈ ਜੀ।
ਸਿਰਫ ਇੱਕ ਸੌ ਵੀਹ, ਦੇਸੀ ਘਿਓ, ਫਰੈਸ਼ ਕਰੀਮ, ਲਿਕੁਇਡ ਚੀਜ਼, ਉੱਤੋਂ ਇੰਨੀਆਂ ਇੰਨੀਆਂ ਸਬਜ਼ੀਆਂ ਨਾਲ, ਉਹ ਵੀ ਸਿਰਫ ਇੱਕ ਸੌ ਵੀਹ ਰੁਪਏ ਦੇ ਵਿੱਚ।
ਹਾਂ, ਇੱਕ ਸੌ ਵੀਹ ਜੀ, ਦੇਸੀ ਘਿਓ ਦੇ ਵਿੱਚ ਜੀ ਆਪ। ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, ਇੱਕ ਸੌ ਵੀਹ। ਹਾਂਜੀ ਹਾਂਜੀ, ਬਿਲਕੁਲ ਜੀ, ਇੱਕ ਸੌ ਵੀਹ ਉਹ ਵੀ ਸਾਡੇ ਕੋਲ ਹੀ ਮਿਲਣਾ ਜੀ, ਪੰਜਾਬ ਫੂਡ ਪੁਆਇੰਟ ਤੋਂ ਮਿਲਣਾ ਇੱਕ ਸੌ ਵੀਹ ਦਾ ਜੀ।
ਤਾਂ ਫੂਡ ਟਰੱਕ ਦੇ ਅੰਦਰ ਖੜੇ ਆ, ਤੁਸੀਂ ਦੇਖ ਸਕਦੇ ਹੋ ਵੀ ਸਾਰਾ ਸੈਟਅਪ ਕਿਸ ਤਰੀਕੇ ਨਾਲ ਕੀਤਾ ਹੋਇਆ ਹੈ। ਵੈਜਿਸ ਜਿਹੜੀਆਂ ਨੇ ਕਾਫੀ ਵਧੀਆ ਫਾਈਨ ਚੌਪ ਜਿਹੜੀਆਂ ਕਰਕੇ ਰੱਖੀਆਂ ਹੋਈਆਂ ਨੇ, ਤੇ ਜਿਸ ਤਰੀਕੇ ਨਾਲ ਬਾਹਰ ਜਾਲੀ ਆ ਤਾਂ ਉਸੇ ਤਰੀਕੇ ਨਾਲ ਫੂਡ ਕਾਰਟ ਦੇ ਅੰਦਰ ਵੀ ਇਸੇ ਤਰੀਕੇ ਨਾਲ ਜਾਲੀ ਨਾਲ ਢੱਕ ਕੇ ਰੱਖਿਆ ਹੋਇਆ। ਤਾਂ ਇੱਕ ਵਾਰੀ ਬਾਈ ਜੀ ਨੂੰ ਕਹਾਂਗੇ, ਬਾਈ ਜੀ ਇੱਕ ਵਾਰੀ ਦਿਖਾਇਓ ਜ਼ਰੂਰ ਵੀ ਚੱਕ ਕੇ ਕਿਸ ਤਰੀਕੇ ਨਾਲ ਪਟਾਰਾ ਅੰਦਰ ਸਾਂਭ ਕੇ ਰੱਖਿਆ ਹੋਇਆ।
ਹਾਂਜੀ ਹਾਂਜੀ, ਲਓ ਜੀ।
ਤਾਂ ਇਹ ਮਿਕਸ ਵੈਜਿਸ ਹੋ ਗਈਆਂ ਹੈ ਨਾ?
ਹਾਂਜੀ, ਮਿਕਸ ਵੈਜ ਹੋ ਗਈਆਂ। ਜਿਹਨੇ ਆਪਣਾ ਸਵੀਟ ਕੋਰਨ ਤੋਂ ਇਲਾਵਾ ਖਾਣਾ ਵਾ, ਇਹ ਉਹ ਸਬਜ਼ੀਆਂ ਨੇ ਜੀ।
ਅੱਛਾ ਜੀ, ਵਿਦਆਊਟ ਸਵੀਟ ਕੋਰਨ ਵੀ ਨਾਲ ਹੀ ਆ।
ਤੇ ਹਾਂਜੀ ਹਾਂਜੀ, ਜਿਹਨੇ ਪਿਆਜ਼ ਵਾਲਾ ਜਾਂ ਓਨੀਅਨ ਵਾਲਾ ਪੀਜ਼ਾ ਖਾਣਾ ਵਾ, ਇਹ ਉਹਨਾਂ ਵਾਸਤੇ ਆ ਜੀ।
ਹੂੰ। ਬਾਕੀ ਮੋਮੋਜ਼ ਆ ਗਏ,
ਹਾਂਜੀ, ਆ ਪਨੀਰ ਮੋਮੋਸ, ਵੈਜ ਮੋਮੋਸ, ਬਾਕੀ ਆ ਆਪਣੀ ਲੈ ਆ ਗਿਆ ਆਪਣੀ ਲੈਟਸ ਆ ਗਿਆ ਜੀ।
ਲੈਟਸ ਆ ਗਈ ਹੈ ਨਾ। ਤਾਂ ਨਾਲ ਆ ਇੱਕ ਪਾਸੇ ਸਾਰੀ ਸੌਸੇਜਿਸ ਦੀ ਮਤਲਬ ਜਗ੍ਹਾ ਬਣੀ ਹੋਈ ਹੈ ਜਿੱਥੇ ਕਾਫੀ, ਵੀਰੇ ਕਿੰਨੀ ਤਰ੍ਹਾਂ ਦੀਆਂ ਹੋਣਗੀਆਂ ਘੱਟੋ ਘੱਟ ਮੈਨੂੰ ਲੱਗਦਾ ਇਹ ਸੋਲਾਂ ਤਰ੍ਹਾਂ ਦੀਆਂ, ਮਤਲਬ ਇੰਨੀਆਂ ਜਿਹੜੀਆਂ ਸੌਸ ਸਾਰੀਆਂ ਮਿਸ ਵਰਤ ਕੇ ਸਵਾਦ ਜਾਨ ਪਾਉਂਦੀਆਂ ਨੇ ਹਨਾ ਇਹ।
ਇਹ ਵੀਰੇ ਸੋਲਾਂ ਤਰ੍ਹਾਂ ਦੀਆਂ ਨੇ। ਹਾਂਜੀ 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 ਹਾਂਜੀ
ਤਾਂ ਨਾਲ ਹੀ ਗੁਰੂ ਮਹਾਰਾਜ ਦੀ ਫੋਟੋ ਵੀ ਲੱਗੀ ਹੋਈ ਹੈ ਤੇ ਇੱਕ punjab ਵੀ ਜਿਹੜਾ ਇੱਥੇ ਨਾਲ ਲਿਖਿਆ ਹੋਇਆ, ਕਿਉਂਕਿ punjab ਫੂਡ ਟਰੱਕ ਹੈ ਤੇ ਉਸੇ ਤਰੀਕੇ ਨਾਲ punjab ਦੀ ਮਸ਼ਹੂਰੀ ਵੀ ਨਾਲ ਇਸ ਸਮੇਂ ਜਿਹੜੀ ਕੀਤੀ ਜਾ ਰਹੀ ਹੈ। ਤਾਂ ਵੀਰੇ ਆ ਓਵਨ ਮੈਂ ਦੇਖ ਰਿਹਾ ਵਿੱਚ ਲਗਾਇਆ ਹੋਇਆ ਸਾਰਾ ਹੈ ਨਾ, ਇਹ ਓਵਨ ਇੱਕ ਵਾਰੀ ਦਿਖਾਇਓ ਖੋਲ ਕੇ ਨਾ, ਇਹ ਦੂਜਾ ਬ੍ਰਿਕਸ ਵਾਲਾ ਇਹ?
ਹਾਂਜੀ ਹਾਂਜੀ ਵੀਰ ਜੀ।
ਅੱਛਾ, ਤਾਂ ਸਾਰਾ ਸੈਟਅਪ ਜਿਹੜਾ ਕਿ ਅੰਦਰ ਹੈ, ਮੂਵਿੰਗ ਟਰੱਕ ਹੈ ਨਾ ਵੀਰੇ?
ਹਾਂਜੀ, ਆ ਫਰਿੱਜ ਵੀ ਫਰਿੱਜ ਵੀ ਨਾਲ ਹੀ ਹੈ ਜੀ।
ਅੱਛਾ, ਫਰਿੱਜ ਵੀ ਨਾਲ ਹੀ ਹੈ, ਉੱਪਰ ਓਵਨ ਹੈ, ਥੱਲੇ ਫਰਿੱਜ ਹੈ। ਕਿਆ ਬਾਤ ਹੈ ਜੀ। ਤਾਂ ਵੀਰੇ ਇੱਕ ਵਾਰੀ ਮੈਨੂੰ ਆਪਣਾ ਨਾਮ ਜ਼ਰੂਰ ਦੱਸ ਦਿਓ।
ਮੇਰਾ ਨਾਮ ਹੈਗਾ ਸੀ ਨਰਿੰਦਰ ਸਿੰਘ ਜੀ।
ਹਾਂਜੀ ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈਗਾ ਨਰਿੰਦਰ ਸਿੰਘ ਜੀ।
ਨਰਿੰਦਰ ਸਿੰਘ ਜੀ।
ਹਾਂਜੀ,
ਤਾਂ ਵੀਰੇ ਕਿੰਨਾ ਸਮਾਂ ਹੋ ਗਿਆ ਜੀ ਇਹ ਫੂਡ ਟਰੱਕ ਸ਼ੁਰੂ ਕਰਿਆ ਨੂੰ?
ਮੈਨੂੰ ਜੀ ਦੋ ਮਹੀਨੇ ਹੋ ਗਏ ਆ ਜੀ।
ਹੂੰ। ਤੇ ਮਤਲਬ ਕਿਵੇਂ ਆਈਡੀਆ ਆਇਆ ਵੀ ਆਪਾਂ ਫੂਡ ਟਰੱਕ ਸ਼ੁਰੂ ਕਰੀਏ?
ਐਕਚੁਅਲੀ ਮੈਂ ਨਾ ਫੈਕਟਰੀ ਲਾਈਨ ਦੇ ਵਿੱਚ ਸੀਗਾ, ਘੱਟੋ ਘੱਟ ਵੀਹ ਅਠਾਰਾਂ ਵੀਹ ਸਾਲ ਫੈਕਟਰੀ ਲਾਈਨ 'ਚ ਲਾਏ ਆ, ਪਰ ਉਹ 'ਚ ਆਮਦਨ ਬਹੁਤ ਜ਼ਿਆਦਾ ਘੱਟ ਆ।
ਹੂੰ
ਇੱਕ ਮਾਲਕ ਨੇ ਤਨਖਾਹਾਂ ਨਹੀਂ ਵਧਾਉਂਦੇ ਜੀ।
ਹੂੰ।
ਹੁਣ ਦੇਖੋ ਮਹਿੰਗਾਈ ਇੰਨੀ ਹੋ ਗਈ, ਹੁਣ ਆਪਾਂ ਦਸ ਪੰਦਰਾਂ ਹਜ਼ਾਰ ਦੇ ਵਿੱਚ ਜਾਂ ਵੀਹ ਹਜ਼ਾਰ ਦੇ ਵਿੱਚ ਆਪਾਂ ਘਰ ਤਾਂ ਨਹੀਂ ਪਾ ਸਕਦੇ, ਨਾ ਬੱਚੇ ਪੜ੍ਹਾ ਸਕਦੇ ਆਪਾਂ ਜੀ।
ਚਲਾ ਸਕਦੇ ਬਿਲਕੁਲ ਨਹੀਂ। ਹੂੰ।
ਕਿੱਥੋਂ ਖਰਚਾ ਲਿਆਵਾਂਗੇ?
ਬਿਲਕੁਲ ਜੀ।
ਆਪਾਂ ਨੂੰ ਤਾਂ ਉਮੀਦਾਂ ਹੈਗੀਆਂ ਫੈਕਟਰੀ ਵਾਲੇ ਮਾਲਕ ਤੇ, ਜਿੱਥੇ ਆਪਾਂ ਕੰਮ ਕਰਦੇ ਆਪਾਂ ਨੂੰ ਉਹਨਾਂ ਤੇ ਉਮੀਦਾਂ ਨੇ।
ਹੂੰ। ਬਿਲਕੁਲ।
ਹੁਣ ਆਪਾਂ ਨਹੀਂ ਉਹ ਤਨਖਾਹ ਭਰਦੇ ਤੋਂ ਇੱਕ ਤਾਂ ਕਿ ਮੇਰਾ ਬ੍ਰਦਰ ਆਇਆ ਸੀਗਾ ਅਮਨ, ਤੇ ਉਹਨੇ ਮੈਨੂੰ ਆਈਡੀਆ ਦਿੱਤਾ ਕਿ ਆਪਾਂ ਫੂਡ ਕਾਰਟ ਸ਼ੁਰੂ ਕਰਦੇ ਹਾਂ ਅੱਜ ਕੱਲ੍ਹ ਦੇ ਟ੍ਰੈਂਡ ਦੇ ਵਿੱਚ ਜੀ।
ਹੂੰ ਹੂੰ ਹੂੰ। ਤਾਂ ਵੀਰੇ ਇਹ ਸਾਰਾ ਸਿੱਖਿਆ ਕਿੱਥੋਂ? ਕਿਉਂਕਿ ਮੈਂ ਦੇਖ ਰਿਹਾ ਜਿਸ ਤਰੀਕੇ ਨਾਲ ਇਹ ਇੰਨੀਆਂ ਸੌਸੇਜਸ ਹੋ ਗਈਆਂ ਜਾਂ ਸਬਜ਼ੀਆਂ ਦੀ ਜਾਣਕਾਰੀ, ਫਿਰ ਵੀ ਓਵਨ ਕਿਵੇਂ ਚਲਾਉਣਾ, ਤਾਂ ਇਹ ਕੋਈ ਅਣਜਾਣ ਬੰਦਾ ਨਹੀਂ ਚਲਾ ਸਕਦਾ।
ਹਾਂ ਜੀ, ਨਹੀਂ ਚਲਾ ਸਕਦਾ। ਉਹ ਮੇਰੇ ਛੋਟੇ ਭਰਾ ਨੇ ਸਿਖਾਇਆ ਜੀ, ਅਮ ਸਰਦਾਰ ਅਮਨ ਅਮਨਦੀਪ ਸਿੰਘ, ਉਹਨਾਂ ਨੇ ਮੈਨੂੰ ਟ੍ਰੇਨਿੰਗ ਦਿੱਤੀ ਆ ਤੇ ਦੋ ਮਹੀਨੇ ਹੋ ਗਏ ਆ, ਉਹ ਮੈਨੂੰ ਸਿਖਾ ਰਹੇ ਆ।
ਹੂੰ।
ਜਿਵੇਂ ਐਂ ਸਿਖਾਉਂਦੇ ਜਿਵੇਂ ਬੱਚੇ ਪਿਓ ਇੱਕ ਬੱਚੇ ਨੂੰ ਸਿਖਾਉਂਦਾ, ਐਵੇਂ ਬਾਂਹ ਫੜ ਫੜ ਸਿਖਾ ਰਿਹਾ ਮੁੰਡੇ।
ਹੂੰ ਹੂੰ ਬਾਈ ਜੀ।
ਬਹੁਤ ਲਾਇਕ ਭਰਾ ਮੇਰਾ।
ਹੂੰ ਬਾਈ ਜੀ, ਕਿੰਨ ਕਿੰਨਾ ਕੁ ਵਧੀਆ ਲੱਗਦਾ ਵੀ ਕਿੱਥੇ ਪਹਿਲਾਂ ਆਪਾਂ ਕਿਸੇ ਦੇ ਥੱਲੇ ਕੰਮ ਕਰਨਾ, ਹੁਣ ਇੱਕ ਆਪਾਂ ਆਪ ਆਪਣਾ ਕੰਮ ਕਰ ਰਹੇ ਹਾਂ।
ਹਾਂਜੀ, ਇਹ ਤਾਂ ਪੰਜਾਬੀਆਂ ਦਾ ਰਾਜ ਆ ਜੀ, ਇਹ ਆਪਣਾ ਰਾਜ ਆ, ਇਹ ਆਪਣੀ ਮਿਹਨਤ ਆ।
ਹੂੰ ਹੂੰ ਬਿਲਕੁਲ
ਇਹ ਜਿੰਨੀ ਆਪਾਂ ਮਿਹਨਤ ਕਰਾਂਗੇ ਆਪਣੀ ਓਨੀ ਥੋੜ੍ਹੀ ਆ ਮਿਹਨਤ ਜੀ।
ਬਿਲਕੁਲ ਜੀ। ਤਾਂ ਵੀਰੇ, ਕੀ ਕੁਛ ਆਪਣੇ ਕੋਲ ਖਾਸ ਹੈ? ਇੱਕ ਮੈਂ ਬਾਹਰ ਚੀਜ਼ ਪੜ੍ਹੀ ਸੀਗੀ ਵੀ ਸਾਰੀਆਂ ਜਿਹੜੀਆਂ ਚੀਜ਼ਾਂ ਬਣਾਉਂਦੇ ਹੋ ਉਹ ਦੇਸੀ ਘਿਓ ਦੇ ਵਿੱਚ ਬਣਾਉਂਦੇ ਹੋ।
ਹਾਂਜੀ ਹਾਂ ਹਾਂਜੀ ਵੀਰ ਜੀ, ਆਪਾਂ ਸਾਰੀਆਂ ਜਿੰਨੀ ਵੀ ਫਰਾਈਜ਼ ਆਪਣੀ ਸਾਰਾ ਆਪਾਂ ਸ਼ੁੱਧ ਦੇਸੀ ਘਿਓ ਦੇ ਵਿੱਚ ਬਣਾਉਂਦੇ ਹਾਂ ਜੀ, ਪਿਓਰ।
ਹੂੰ ਪਿਓਰ ਦੇਸੀ ਘਿਓ ਦੇ ਵਿੱਚ।
ਹਾਂਜੀ, ਪਿਓਰ ਦੇਸੀ ਘਿਓ ਦੇ ਵਿੱਚ।
ਕਿਆ ਬਾਤ ਹੈ ਵੀਰੇ, ਕੀ ਬਣਾ ਕੇ ਦਿਖਾਉਂਗੇ ਅੱਜ ਵੀ ਅਸੀਂ ਵੀ ਦੇਖੀਏ ਵੀ ਕਿਸ ਤਰੀਕੇ ਨਾਲ ਸਾਰਾ ਕੁਝ ਬਣਦਾ।
ਮੈਂ ਤੁਹਾਨੂੰ ਵਾਈਟ ਸੌਸ ਪਾਸਤਾ ਬਣਾ ਕੇ ਦਿਖਾਉਣਾ ਜੀ।
ਕਿਆ ਬਾਤ ਹੈ। ਤਾਂ ਵੀਰੇ, ਇੱਕ ਵਾਰੀ ਆਓ ਤੁਸੀਂ ਇੱਧਰਲੀ ਸਾਈਡ ਤੇ ਹਨਾ, ਵੀ ਦਿਖਾਓ ਕਿਵੇਂ ਸਾਰੀ ਮਤਲਬ ਕਲਾਕਾਰੀ ਤੁਸੀਂ ਕਰਦੇ ਹੋ।
ਹਾਂਜੀ, ਲਓ ਜੀ।
ਲਾਈਟਰ ਬੜਾ ਸ਼ਾਨਦਾਰ ਰੱਖਿਆ ਹੋਇਆ ਵੀਰੇ।
ਹਾਂਜੀ ਵੀਰ ਜੀ, ਲਓ ਜੀ, ਆਹ ਆਪਣਾ ਪੈਣ ਲੱਗਿਆ ਦੇਸੀ ਘਿਓ ਜੀ।
ਅੱਛਾ, ਦੇਸੀ ਘਿਓ ਪਿਓ, ਬਿਲਕੁਲ ਬਿਲਕੁਲ।
ਦੇਸੀ ਘਿਓ ਸਾਰਿਆਂ ਦਾ ਪਿਓ। ਲਓ ਜੀ,
ਕਿਆ ਬਾਤ ਹੈ ਜੀ, ਦੇਸੀ ਘਿਓ ਆ ਗਿਆ। ਓਏ ਹੋਏ।
ਆਹ ਵੈਜੀਸ ਆ ਜੀ ਆਪਣੀਆਂ।
ਅੱਛਾ, ਵੈਜਿਸ ਇੱਕ ਵਾਰੀ ਮੈਂ ਕਹੂੰਗਾ ਦਿਖਾਣ ਵੀ ਬਰੋਕਲੀ, ਕੈਰੇਟਸ, ਸਵੀਟ ਕੋਰਨ, ਮਤਲਬ ਟੋਟਲੀ ਫਿਲਡ ਹੈ ਨਾ ਵੀ ਇਹ ਪੈਕੇਜ ਹੈ ਪੂਰਾ ਇਹ।
ਹਾਂਜੀ, ਸਵੀਟ ਕੋਰਨ ਜੀ, ਮਟਰ। ਹਾਂਜੀ, ਟੋਟਲੀ ਟੋਟਲੀ। ਹਾਂਜੀ ਹਾਂਜੀ ਵੀਰ ਜੀ,
ਕਿਆ ਬਾਤ ਹੈ ਬਾਈ ਜੀ। ਕੱਟਿਓ ਇੱਕ ਮਿੰਟ। ਤਾਂ ਹਾਂ, ਓਰੀਗੈਨੋ ਪੈ ਗਿਆ ਹੋਇਆ ਹੁਣ ਇਹਦੇ ਵਿੱਚ ਤੇ ਓਏ ਹੋਏ ਨਾਲ ਹੁਣ
ਇਹ ਓਰੀਗਨੋ ਆ ਜੀ। ਲਓ ਜੀ, ਪਾਸਤਾ ਪੈਣ ਲੱਗਾ ਵਿੱਚ।
ਇਹ ਪਾਸਤਾ ਪ੍ਰੀ ਬੋਇਲਡ ਹੁੰਦਾ ਪਹਿਲਾਂ ਹੀ ਮਤਲਬ ਹੈ ਨਾ।
ਹਾਂਜੀ, ਪ੍ਰੀ ਬੋਇਲਡ ਹੁੰਦਾ ਪਹਿਲਾਂ ਜੀ।
ਕਿਆ ਬਾਤ ਹੈ ਜੀ। ਮਤਲਬ ਕਸਟਮਰ ਆਵੇ ਤੇ ਸਿਰਫ ਤੜਕਾ ਲਾਉਣਾ ਤੇ ਔਨ the spot ਨਾਲ ਹੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਖੁਸ਼ ਅੱਜ ਅਸੀਂ ਖੁਸ਼ਬੂ ਦੇਖ ਸਕਦੇ ਹੋ ਵੀ ਦੇਸੀ ਘਿਓ ਦਾ ਤੜਕਾ ਲੱਗਿਆ, ਫਰੈਸ਼ ਕਰੀਮ ਹੈ, ਉਹ ਤੋਂ ਲਿਕੁਇਡ ਚੀਜ਼ ਵੀ ਬਾਈ ਜੀ ਨੇ ਨਾਲ ਪਾਇਆ ਤੇ ਬਹੁਤ ਵੱਖਰੇ ਸਵਾਦ ਹੀ, ਮਤਲਬ ਕਿ ਜਿਸ ਤਰੀਕੇ ਨਾਲ ਆਪਾਂ ਦੇਖਦੇ ਹਾਂ ਵੀ ਲੋਕੀ ਵੀਰੇ ਮਸ਼ਹੂਰੀਆਂ ਕਰਦੇ ਨੇ ਹਨਾ ਵੀ ਅਸੀਂ ਮੱਖਣ ਇੰਨਾ ਪਾਤਾ, ਦੋ ਟਿੱਕੀਆਂ ਪਾਤੀਆਂ, ਤਿੰਨ ਟਿੱਕੀਆਂ ਪਾਤੀਆਂ।
ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਆਹ ਥੋੜ੍ਹਾ ਜਿਹਾ ਪਾਣੀ ਪੈਣ ਲੱਗਾ ਜੀ, ਵਾਟਰ।
ਅੱਛਾ, ਮੀਨਸ ਸਾਰਾ ਗ੍ਰੇਵੀ ਸੈੱਟ ਕਰਨ ਵਾਸਤੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਵੀਰੇ, ਇਹਦਾ ਪ੍ਰਾਈਸ ਕੀ ਰਹਿੰਦਾ? ਕਿਉਂਕਿ ਜਿਸ ਤਰੀਕੇ ਨਾਲ ਆਪਾਂ ਦੇਖਿਆ ਵੀ ਫਰੈਸ਼ ਕਰੀਮ ਹੈ,
ਇਹਦਾ ਪ੍ਰਾਈਸ ਇੱਕ ਸੌ ਵੀਹ ਹੈ ਜੀ।
ਸਿਰਫ ਇੱਕ ਸੌ ਵੀਹ, ਦੇਸੀ ਘਿਓ, ਫਰੈਸ਼ ਕਰੀਮ, ਲਿਕੁਇਡ ਚੀਜ਼, ਉਹ ਤੋਂ ਇੰਨੀਆਂ ਇੰਨੀਆਂ ਸਬਜ਼ੀਆਂ ਨਾਲ, ਉਹ ਵੀ ਸਿਰਫ ਇੱਕ ਸੌ ਵੀਹ ਰੁਪਏ ਦੇ ਵਿੱਚ।
ਹਾਂ, ਇੱਕ ਸੌ ਵੀਹ ਜੀ, ਦੇਸੀ ਘਿਓ ਦੇ ਵਿੱਚ ਜੀ। ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, ਇੱਕ ਸੌ ਵੀਹ। ਹਾਂਜੀ ਹਾਂਜੀ, ਬਿਲਕੁਲ ਜੀ, ਇੱਕ ਸੌ ਵੀਹ। ਉਹ ਵੀ ਸਾਡੇ ਕੋਲ ਹੀ ਮਿਲਣਾ ਜੀ, ਪੰਜਾਬ ਫੂਡ ਪੁਆਇੰਟ ਤੋਂ ਮਿਲਣਾ ਇੱਕ ਸੌ ਵੀਹ ਦਾ ਜੀ, ਦੇਸੀ ਘਿਓ ਦੇ ਵਿੱਚ ਤੜਕਾ।
ਹੂੰ ਕਿਆ ਬਾਤ। ਦੇਸੀ ਘਿਓ ਦਾ ਲੱਗਿਆ ਹੋਇਆ ਤੜਕਾ ਤੇ ਫਰੈਸ਼ ਗਾੜੀ ਕਰੀਮ ਨਾਲ ਬਣਿਆ ਹੋਇਆ ਤਿਆਰ।
ਹਾਂਜੀ ਹਾਂਜੀ, ਅਮੁਲ ਦੀ ਕਰੀਮ ਜੀ, ਬਿਲਕੁਲ ਪਿਓਰ।
ਨਾਲੇ ਸਭ ਤੋਂ ਵੱਡੀ ਗੱਲ ਵੀਰੇ, ਇੱਕ ਚੀਜ਼ ਇਹ ਵੀ ਹੈ ਕਿ ਆਪਾਂ ਦੇਖਦੇ ਹਾਂ ਲੋਕੀ ਵਾਈਟ ਸੌਸ ਪਾਸਤਾ ਬਣਾਉਂਦੇ ਨੇ ਮੈਦਾ ਪਾ ਕੇ,
ਆਹ ਲਓ ਜੀ, ਤੁਹਾਡੇ ਸਾਹਮਣੇ ਆਈ ਹੈ ਇਹ।
ਵੀ ਕੋਈ ਮੈਦੇ ਦਾ ਇਸਤੇਮਾਲ ਨਹੀਂ ਹੋਇਆ ਇਹਦੇ ਵਿੱਚ।
ਲਓ ਜੀ, ਰੈਡੀ ਹੋ ਗਿਆ ਆਪਣਾ ਪਾਸਤਾ।
ਇਹ ਰੈਡੀ ਆ ਆਪਣਾ ਹੈ। ਤੇ ਇੱਕ ਚੀਜ਼ ਮੈਂ ਕਹਿਣੀ ਚਾਹੂੰਗਾ, ਰੋਗਨ ਦੇਸੀ ਘਿਓ ਦਾ ਇੱਥੇ ਦੇਖ ਸਕਦੇ ਹੋ, ਇਹ ਮੱਖਣ ਵਾਲੇ ਨਹੀਂ ਮਹਿਸੂਸ ਕਰ ਸਕਦੇ ਵੀ ਕੀ ਚੀਜ਼ ਇਹ ਬਣ ਗਈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ ਹਾਂਜੀ ਹਾਂਜੀ ਹਾਂਜੀ,
ਇਹ ਇਹ ਉਹੀ ਮਹਿਸੂਸ ਕਰ ਸਕਦਾ ਜਿਹਨੇ ਬਣਾਈ ਹੈ ਜਾਂ ਜਿਹਨੇ ਖੋਲ ਖੜ ਕੇ ਬਣਵਾਈ ਹੈ ਜਾਂ ਜਿਹਨੇ ਖਾਣੀ ਹੈ ਹੁਣ ਇਸ ਤੋਂ ਬਾਅਦ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਹਾਡੇ ਤੋਂ ਕੋਈ ਓਹਲਾ ਨਹੀਂ ਜੀ, ਇਹ ਸਭ ਤੁਹਾਡੇ ਸਾਹਮਣੇ ਆ ਜੋ ਹੈਗਾ ਜੀ।
ਹੂੰ ਇਹ ਕਈ ਲੋਕਾਂ ਨੂੰ ਐਂ ਵੀ ਲੱਗਦਾ ਹੁੰਦਾ ਕਿ ਵੀਡੀਓ ਵਾਸਤੇ ਐਂ ਕਰੀ ਜਾਂਦੇ ਨੇ, ਪਰ ਵੀਡੀਓ ਵਾਸਤੇ ਤਾਂ ਹੋਵੇ ਜੇ ਸਾਰਾ ਕੁਝ ਮੂਹਰੇ ਨਾ ਹੋਵੇ।
ਬਿਲਕੁਲ ਜੀ ਬਿਲਕੁਲ।
ਸਭ ਕੁਝ ਮੂਹਰੇ। ਇੱਕ ਵਾਰੀ ਕੈਮਰਾ ਮੈਂ ਕਹੂੰਗਾ ਵੀ ਇੱਕ ਵਾਰੀ ਦਿਖਾਓ ਵੀ ਸਾਰਾ ਸੈਟਅਪ ਜਿਹੜਾ ਕੀ ਹੈ ਲਾਈਵ ਹੈ।
ਹਾਂਜੀ, ਲਾਈਵ ਲਾਈਵ ਜੀ।
ਉਤੋਂ ਹਾਈਜੀਨ ਦਾ ਇੰਨਾ ਕੁ ਧਿਆਨ ਰੱਖਿਆ ਜਾਂਦਾ ਵੀ proper clean, time to time ਨਾਲ ਦੀ ਨਾਲ ਕਲੀਨ ਕੀਤਾ ਜਾਂਦਾ।
ਬਿਲਕੁਲ ਜੀ,
ਜਿੱਦਾਂ ਆਰਡਰ ਲੱਗਦਾ ਤੇ ਨਾਲ ਹੀ ਕਲੀਨ ਹੋ ਜਾਂਦਾ ਹੈ ਨਾ। ਤੇ ਵੀਰੇ ਇੱਕ ਵਾਰੀ ਇਹਦੀ ਪਲੇਟਿੰਗ ਕਰਕੇ ਦਿਖਾਓ ਮੈਨੂੰ।
ਬਿਲਕੁਲ ਜੀ ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ, ਪਲੇਟਿੰਗ ਜ਼ਰੂਰ, ਪਲੇਟਿੰਗ ਜ਼ਰੂਰ। ਪਲੇਟ ਵੀ ਹੈਵੀ ਆਪਣੀ ਬਾਇਓ ਦੀ।
ਓਏ ਹੋਏ, ਇੱਕ ਵਾਰੀ ਪਲੇਟ ਦਿਖਾਓ ਇੱਧਰ ਯਾਰ। Bio plate, biodegradable plate ਹੈ ਵੀ ਕੋਈ ਪਲਾਸਟਿਕ ਦਾ ਇਸਤੇਮਾਲ ਵੀ ਨਹੀਂ ਹੈ, ਨਾ ਮੈਦਾ ਨਾ ਪਲਾਸਟਿਕ, ਸਾਰਾ ਕੁਝ ਹੀ ਮਤਲਬ ਘੈਂਟ ਤਰੀਕੇ ਨਾਲ ਵਧੀਆ ਚੀਜ਼ ਹੈ।
ਹਾਂਜੀ, ਨਾ ਪਲਾਸਟਿਕ ਜੀ, ਓਰੀਜਨਲ ਘੈਂਟ ਤਰੀਕੇ ਨਾਲ। ਹਾਂਜੀ ਹਾਂ, ਪੰਜਾਬੀ ਹੁੰਦੇ ਹੀ ਘੈਂਟ ਹੈ ਜੀ।
ਕਿਆ ਬਾਤ!
ਹਾਂ, ਲਓ
ਲੈ ਵੀਰੇ ਕਰੋ ਇੱਕ ਵਾਰੀ ਪਲੇਟਿੰਗ ਹੈ ਨਾ। ਓਏ ਹੋਏ ਹੋਏ, ਕਿਆ ਹੀ ਬਾਤ ਹੈ ਜੀ।
ਲਓ ਜੀ ਪਲੇਟ ਲਓ।
ਤੇ ਆਪਣਾ ਬਣ ਕੇ ਤਿਆਰ ਹੈ ਵੀਰੇ ਕਿ ਹਾਲੇ ਕੁਛ ਰਹਿੰਦਾ ਇਹਦੇ ਵਾਸਤੇ?
ਹਾਂਜੀ, ਨਹੀਂ ਬਸ ਰੈਡੀ ਹੈ ਜੀ।
ਰੈਡੀ ਹੈ ਜੀ ਹੁਣ।
ਹਾਂਜੀ।
ਤੇ ਕੱਟ ਕਰਿਓ।